ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ 2027 ਦੀਆਂ ਚੋਣਾਂ ਦੇ ਮੱਦੇਨਜ਼ਰ ਅੱਜ ਦਾਣਾ ਮੰਡੀ ਫਗਵਾੜਾ ਦੇ ਵਿੱਚ ਪੰਜਾਬ ਸੰਭਾਲੋ ਰੈਲੀ ਜੋ ਬਹੁਜਨ ਸਮਾਜ ਪਾਰਟੀ ਨੇ ਕੀਤੀ ਹੈ, ਅੱਜ ਇੱਕ ਨਵਾਂ ਮੀਲ ਪੱਥਰ ਵੀ ਸਥਾਪਿਤ ਕਰੇਗੀ। ਵੱਡੀ ਤਰਾਸਦੀ ਦੀ ਗੱਲ ਤਾਂ ਇਹ ਹੈ ਕਿ ਇਹ ਮੀਲ ਪੱਥਰ ਹਰ ਵਾਰ ਸਥਾਪਿਤ ਤਾਂ ਹੁੰਦੇ ਨੇ, ਪਰ ਬਾਅਦ ਵਿੱਚ ਇਹ ਵੋਟਾਂ ਦੇ ਵਿੱਚ ਕਿੰਨੇ ਕੁ ਬਦਲਦੇ ਨੇ, ਇਹ ਤਾਂ ਭਵਿੱਖ ਤੈਅ ਕਰੇਗਾ। ਪਰ ਖਾਸ ਗੱਲ ਇਹ ਹੈ ਕਿ ਬਹੁਜਨ ਸਮਾਜ ਪਾਰਟੀ ਜਿਸ ਦਾ ਹਮੇਸ਼ਾ ਹੀ, ਜੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਡਿਸਟ੍ਰਿਕਟ ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ ਅਤੇ ਕਪੂਰਥਲਾ ਬਹੁਜਨ ਸਮਾਜ ਪਾਰਟੀ ਦੀ ਪਿੱਠ ਭੂਮੀ ਰਹੀ ਹੈ। ਇੱਥੋਂ ਬਾਊ ਕਾਂਸ਼ੀ ਰਾਮ ਦਲਿਤ ਮੂਵਮੈਂਟਸ ਜਿਹੜੀਆਂ ਉਹ ਚਲਾਉਂਦੇ ਰਹੇ ਨੇ ਅਤੇ ਜਦੋਂ ਸਾਈਕਲ ਯਾਤਰਾ ਹੋਈ ਸੀ ਤੇ ਫਗਵਾੜਾ ਤੋਂ ਵੀ ਉਸ ਦੀ ਵੱਡੀ ਸ਼ਮੂਲੀਅਤ 1978 ਤੋਂ ਬਾਅਦ ਜੋ ਇਹ ਵੱਡੀਆਂ ਰੈਲੀਆਂ ਹੋਈਆਂ ਸਨ, ਉਸ ਵਿੱਚ ਫਗਵਾੜਾ ਦੀ ਰਹੀ ਸੀ। ਜੇਕਰ ਪਿਛਲੇ ਅਤੀਤ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ 10 ਸਾਲ ਤੋਂ ਹਮੇਸ਼ਾ ਜਦੋਂ ਵੀ ਪੰਜਾਬ ਦੇ ਵਿੱਚ ਚੋਣਾਂ ਆਉਂਦੀਆਂ ਨੇ ਤਾਂ ਫਗਵਾੜਾ ਤੋਂ ਹੀ ਇਸ ਸੂਬਾ ਪੱਧਰੀ ਰੈਲੀਆਂ ਹੁੰਦੀਆਂ ਨੇ ਤੇ ਉੱਥੋਂ ਹੀ ਸ਼ੁਰੂਆਤ ਹੁੰਦੀ ਹੈ। ਅੱਜ ਜੇ ਦੇਖਿਆ ਜਾਵੇ ਤਾਂ ਰੈਲੀ ਕਈ ਪੱਖਾਂ ਤੋਂ ਬੇਹੱਦ ਮਹੱਤਵਪੂਰਨ ਹੈ। ਪਹਿਲਾ ਮਹੱਤਵਪੂਰਨ ਪੱਖ ਇਹ ਵੀ ਹੈ ਕਿ ਬਹੁਜਨ ਸਮਾਜ ਪਾਰਟੀ ਦਾ ਕੇਡਰ ਇੱਕ ਵਾਰ ਫਿਰ ਅਵਤਾਰ ਸਿੰਘ ਕਰੀਮਪੁਰੀ ਦੀ ਅਗਵਾਈ ਦੇ ਵਿੱਚ ਯਤਨਸ਼ੀਲ ਹੈ 2027 ਦੀਆਂ ਚੋਣਾਂ ਦੇ ਵਿੱਚ ਵਧੀਆ ਨਤੀਜੇ ਕੱਢਣ ਲਈ। ਤੇ ਅੱਜ ਪੰਜਾਬ ਸੰਭਾਲੋ ਰੈਲੀ ਵਿੱਚ ਜਿੱਥੇ ਪੰਜਾਬ ਭਰ ਤੋਂ ਬਸਪਾ ਦੇ ਵੱਡੀ ਕੇਂਦਰੀ ਲੀਡਰਸ਼ਿਪ, ਸਟੇਟ ਲੀਡਰਸ਼ਿਪ ਆਈ, ਉੱਥੇ ਨਾਲ ਹੀ ਡਿਸਟ੍ਰਿਕਟ ਦੀ ਵੱਡੀ ਲੀਡਰਸ਼ਿਪ ਵੀ ਇਸ ਵਿੱਚ ਆਈ ਹੈ। ਅੱਜ ਸਵੇਰੇ 11 ਵਜੇ ਇਸ ਰੈਲੀ ਦਾ ਜੋ ਸ਼ੁਰੂਆਤ ਹੋਈ ਸੀ ਔਰ ਇਸ ਵੇਲੇ ਲਗਭਗ 2:30 ਵਜੇ ਨੇ ਔਰ ਰੈਲੀ ਆਪਣੇ ਸਿਖਰ ਤੇ ਹੈ। ਖਾਸ ਗੱਲ ਇਹ ਹੈ ਕਿ ਇਸ ਮੌਕੇ ਸੰਬੋਧਨ ਕਰਦਿਆਂ ਰਣਧੀਰ ਸਿੰਘ ਬੈਣੀਪਾਲ ਨੇ ਜਿੱਥੇ ਭੈਣ ਮਾਇਆਵਤੀ ਵੱਲੋਂ ਆਪਣੇ ਕਾਰਜਕਾਲ ਵਿੱਚ ਕੀਤੇ ਅਲੱਗ-ਅਲੱਗ ਕੰਮਾਂ ਦਾ ਵਖਿਆਨ ਕੀਤਾ, ਉੱਥੇ ਨਾਲ ਹੀ ਪੰਜਾਬ ਤੋਂ ਆਈ ਸਟੇਟ ਲੀਡਰਸ਼ਿਪ ਦੇ ਅਹਿਮ ਬੁਲਾਰਿਆਂ ਨੇ ਵੀ ਕਿਹਾ ਕਿ ਇਹ ਹੁਣ ਵੇਲਾ ਸੰਭਲਣ ਦਾ ਹੈ ਤੇ 2027 ਦੀ ਮੱਦੇਨਜ਼ਰ ਸਾਰਿਆਂ ਨੂੰ ਤਕੜੇ ਹੋਣਾ ਪਏਗਾ। ਬੜੀ ਹੈਰਾਨੀ ਦੀ ਗੱਲ ਇਹ ਵੀ ਹੁੰਦੀ ਹੈ, ਪੰਜਾਬ ਵਿੱਚ ਉਸ ਵੇਲੇ ਜਦੋਂ ਕਿ ਅਲੱਗ-ਅਲੱਗ ਰਾਜਨੀਤਿਕ ਲੀਡਰਾਂ ਅਤੇ ਪਾਰਟੀਆਂ ਦੀਆਂ ਸਰਗਰਮੀਆਂ ਇਸ ਵੇਲੇ ਲਗਭਗ ਜ਼ੀਰੋ ਤੇ ਨੇ, ਉੱਥੇ ਬਹੁਜਨ ਸਮਾਜ ਪਾਰਟੀ ਨੇ ਸਭ ਤੋਂ ਪਹਿਲਾਂ ਇਸ ਪੰਜਾਬ ਸੰਭਾਲੋ ਰੈਲੀ ਦੀ ਸ਼ੁਰੂਆਤ ਕਰਕੇ ਅੱਜ ਦੇ ਇਸ ਠੰਡ ਦੇ ਮਾਹੌਲ ਵਿੱਚ ਮਾਹੌਲ ਗਰਮਾ ਦਿੱਤਾ ਹੈ। ਹੁਣ ਇਹ ਮਾਹੌਲ ਪਾਰਟੀ ਦੇ ਕੈਡਰ ਵਰਕਰਾਂ ਦੇ ਵਿੱਚ ਕਿੰਨਾ ਕੁ ਨਵਾਂ ਜੋਸ਼ ਭਰਦਾ ਹੈ, ਇਹ ਤਾਂ ਭਵਿੱਖ ਤੈਅ ਕਰੇਗਾ। ਪਰ ਜਿਸ ਤਰ੍ਹਾਂ ਅਵਤਾਰ ਸਿੰਘ ਕਰੀਮਪੁਰੀ ਦੀ ਅਗਵਾਈ ਵਿੱਚ ਇਹ ਪਹਿਲੀ ਸਫਲ ਰੈਲੀ ਹੋਈ ਹੈ, ਉਹ ਆਉਣ ਵਾਲੇ ਸਮੇਂ ਦੇ ਵਿੱਚ ਕਈ ਅਹਿਮ ਨਤੀਜੇ ਵੀ ਦੇਵੇਗੀ। The Phagwara Headline Live ਵੱਲੋਂ ਪੇਸ਼ ਹੈ ਇਸ ਰੈਲੀ ਦੀ ਖਾਸ ਕਵਰੇਜ।
ਜਿੰਦਾਬਾਦ! ਜਿੰਦਾਬਾਦ! ਬਹੁਜਨ ਸਮਾਜ ਪਾਰਟੀ ਜਿੰਦਾਬਾਦ! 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 ਬਾਬਾ ਡਾਕਟਰ ਭੀਮ ਰਾਓ ਅੰਬੇਡਕਰ ਜੀ ਅਮਰ ਰਹੇ! ਅਮਰ ਰਹੇ, ਅਮਰ ਰਹੇ! ਸਾਹਿਬ ਕਾਂਸ਼ੀ ਰਾਮ ਜੀ ਅਮਰ ਰਹੇ! ਅਮਰ ਰਹੇ, ਅਮਰ ਰਹੇ! ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬੇਣੀਪਾਲ ਜੀ, ਸੰਘਰਸ਼ ਕਰੋ!
हम तुम्हारे साथ हैं।
ਬੇਣੀਪਾਲ ਜੀ, ਸੰਘਰਸ਼ ਕਰੋ!
हम तुम्हारे साथ हैं। ਸੋਹਣੀ ਹੀਰਾਂ ਦੀ ਧਰਤੀ, ਸੋਹਣੀ ਹੀਰਾਂ ਦੀ ਧਰਤੀ, ਇਸ ਧਰਤੀ ਨੂੰ ਬਚਾਉਣ ਦੇ ਲਈ ਕਸਮਾਂ ਖਾ ਲਓ। ਸੰਘਰਸ਼ ਪੰਜਾਬੀਓ, ਪੰਜਾਬ ਬਚਾਓ।
ਜਾਗ ਪੰਜਾਬੀਆ ਜਾਗ ਬਈ, ਜਾਗਣ ਦਾ ਵੇਲਾ। ਜਾਗ ਪੰਜਾਬੀਆ ਜਾਗ ਬਈ, ਜਾਗਣ ਦਾ ਵੇਲਾ। ਹੱਥ ਵਿੱਚ ਫੜ ਕੇ ਨੀਲਾ ਝੰਡਾ, ਸਭ ਲੈ ਖੁੱਸਿਆ ਰਾਜ ਬਈ, ਜਾਗਣ ਦਾ ਵੇਲਾ। ਜਾਗ ਪੰਜਾਬੀਆ ਜਾਗ ਬਈ।
ਸਮਰਥਕ ਵੀਰੋ, ਬੀਬੀਆਂ ਭੈਣਾਂ, ਔਰ ਅੱਜ ਦੀ ਇਸ ਪੰਜਾਬ ਸੰਭਾਲੋ ਰੈਲੀ ਦੇ ਮੁੱਖ ਮਹਿਮਾਨ, ਜਿਨ੍ਹਾਂ ਨੂੰ ਭੈਣ ਕੁਮਾਰੀ ਮਾਇਆਵਤੀ ਜੀ ਨੇ ਆਸ਼ੀਰਵਾਦ ਦੇ ਕੇ ਪਾਰਟੀ ਦਾ ਰਾਸ਼ਟਰੀ ਨੈਸ਼ਨਲ ਕੋਆਰਡੀਨੇਟਰ ਬਣਾ ਕੇ ਸਾਡੇ ਵਿੱਚ, ਸਾਹਿਬ ਕਾਂਸ਼ੀ ਰਾਮ ਦੀ ਸੋਚ ਨਾਲ ਜੁੜ ਜਾਓ। 18 ਮਾਰਚ 1982 ਨੂੰ ਸਾਹਿਬ ਕਾਂਸ਼ੀ ਰਾਮ ਜੀ ਨੇ ਆਗਰੇ ਦੇ ਵਿੱਚ ਕਿਹਾ ਸੀ ਕਿ ਡਾਕਟਰ ਅੰਬੇਡਕਰ ਦਾ ਜੋ ਆਪਾਂ ਜਨਮ ਦਿਨ ਮਨਾਉਂਦੇ ਆ, ਇਹ ਸਿਰਫ ਪੂਜਾ ਓਰੀਐਂਟਡ ਨਹੀਂ ਹੋਣਾ ਚਾਹੀਦਾ ਕਿ ਗਏ, ਬੁੱਤ ਤੇ ਮਾਲਾ ਪਾਈ, ਮੱਥਾ ਟੇਕ ਗਿਆ, ਕੜਾਹ ਪ੍ਰਸ਼ਾਦ ਵੰਡ ਲਿਆ ਤੇ ਲੰਗਰ ਛਕ ਲਿਆ, ਘਰਾਂ ਨੂੰ ਚਲੇ ਗਏ। ਉਹਨਾਂ ਨੇ ਕਿਹਾ, ਨਹੀਂ, ਇਹ ਡਾਕਟਰ ਅੰਬੇਡਕਰ ਦਾ ਜਨਮ ਦਿਨ ਜਦੋਂ ਆਪਾਂ ਮਨਾਉਣਾ, ਇਹ ਮਿਸ਼ਨ ਓਰੀਐਂਟਡ ਮਨਾਉਣਾ, ਇਹ ਸੰਕਲਪ ਲੈ ਕੇ ਮਨਾਉਣਾ ਕਿ ਡਾਕਟਰ ਅੰਬੇਡਕਰ ਸਾਹਿਬ, ਤੁਹਾਡੇ ਸੁਪਨਿਆਂ ਦਾ ਭਾਰਤ ਬਣਾਉਣ ਦਾ ਅਸੀਂ ਸੰਕਲਪ ਲੈਂਦੇ ਆ।
ਆ ਕੇ ਲੁੱਟ ਲੈਂਦੇ ਨੇ ਤੈਨੂੰ, ਆ ਕੇ ਲੁੱਟ ਲੈਂਦੇ ਨੇ ਤੈਨੂੰ, ਆ ਕੇ ਲੁੱਟ ਲੈਂਦੇ ਨੇ ਤੈਨੂੰ, ਆ ਕੇ। ਰੰਗ ਬਰੰਗੇ ਜੋੜੇ ਪਾ ਕੇ ਲੁੱਟ ਲੈਂਦੇ ਨੇ ਤੈਨੂੰ, ਆ ਕੇ ਲੁੱਟ ਲੈਂਦੇ ਨੇ ਤੈਨੂੰ,
ਆ ਕੇ ਲੁੱਟ ਲੈਂਦੇ ਨੇ ਤੈਨੂੰ, ਆ ਕੇ।
ਅਕਲ ਤੇਰੀ ਤੇ ਪਰਦਾ ਪਾ ਕੇ ਕਰਦੇ ਨੇ ਬਰਬਾਦ ਬਈ, ਜਾਗਣ ਦਾ ਵੇਲਾ। ਜਾਗ ਪੰਜਾਬੀਆ ਜਾਗ ਬਈ, ਜਾਗਣ ਦਾ ਵੇਲਾ। ਜਾਗ ਪੰਜਾਬੀਆ ਜਾਗ ਬਈ, ਜਾਗਣ ਦਾ ਵੇਲਾ। ਜਾਗ ਪੰਜਾਬੀਆ ਜਾਗ ਬਈ, ਜਾਗਣ ਦਾ ਵੇਲਾ।
ਦੇਖੋ, ਮੇਰਾ ਬਹੁਤ ਅਹਿਮ ਸਵਾਲ ਆ ਵੀ ਤੁਸੀਂ ਦੇਖੋ ਹਜ਼ਾਰਾਂ ਦਾ ਇਕੱਠ ਆ, ਪੂਰੇ ਪੰਜਾਬ ਤੋਂ ਇੱਥੇ ਲੋਕ ਆਉਂਦੇ ਆ। ਮੇਰਾ ਸਵਾਲ ਇਹ ਸੀ ਕਿ ਵੋਟਾਂ ਵਿੱਚ ਤਬਦੀਲ ਕਿਉਂ ਨਹੀਂ ਹੁੰਦੇ?
ਬਿਲਕੁਲ ਤੁਹਾਡੀ ਗੱਲ ਸਹੀ ਹੈ। ਐਕਚੁਅਲੀ ਇਹ ਜਿਹੜੀ ਪੂੰਜੀਵਾਦੀ ਵਿਵਸਥਾ ਹੈ ਨਾ, ਇਹ ਲਾਸਟ ਟਾਈਮ ਤੇ ਆ ਕੇ, ਜਿੱਦਾਂ ਇੱਕ ਕਮਿਊਨਿਸਟ ਰਾਈਟਰ ਹੋਇਆ ਪਾਸ਼, ਉਹ ਕਹਿੰਦਾ ਸੀ ਇੱਕ ਰਾਤ ਕਤਲ ਦੀ ਹੋਣੀ ਹੈ। ਇਹ ਜਿਹੜੀ ਕਤਲ ਦੀ ਰਾਤ ਹੈ, ਉਸ ਟਾਈਮ ਸਾਡਾ ਜਿਹੜਾ ਭੋਲਾ ਭਾਲਾ ਸਮਾਜ ਹੈ, ਉਹ ਚੰਦ ਲਾਲਚ ਦੇ ਵਿੱਚ ਆ ਕੇ ਆਪਣੀ ਵੋਟ ਜਿਹੜੀ ਹੈ ਉਹਨੂੰ ਗਵਾ
ਪਰ ਵੱਡੀ ਗੱਲ ਇਹ ਹੈ ਵੀ ਉਹੀ ਸਮਾਜ ਅੰਦਰ ਬੈਠਾ ਤਾੜੀਆਂ ਵੀ ਮਾਰਦਾ, ਉਹ ਜਿੰਦਾਬਾਦ ਵੀ ਕਰਦਾ, ਕਿ ਜ਼ਮੀਰ ਮਰ ਜਾਂਦੀ ਉਹਨਾਂ ਦੀ ਉਸ ਵੇਲੇ?
ਮੈਂ ਜ਼ਮੀਰ ਦਾ ਮਰਨਾ ਤਾਂ ਨਹੀਂ ਸਮਝਾਂਗਾ। ਮੈਂ ਇਹ ਸਮਝਦਾ ਕਿ ਸਾਡੇ ਸਮਾਜ ਨੂੰ ਜਿਹੜਾ ਵੋਟ ਦਾ ਅਧਿਕਾਰ ਹੈ, 18 ਅਗਸਤ 1932 ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਲੈ ਕੇ ਦਿੱਤਾ। ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਕਿਹਾ ਸੀ ਕਿ ਜਾਓ, ਆਪਣੀਆਂ ਝੁੱਗੀਆਂ ਤੇ ਲਿਖ ਲਓ ਕਿ ਆਉਣ ਵਾਲੇ ਸਮੇਂ 'ਚ ਤੁਸੀਂ ਦੇਸ਼ ਦੇ ਸ਼ਾਸਕ ਬਣੋਗੇ। ਉਹ ਗੱਲ ਸਮਝਾਉਣ ਦੇ ਵਿੱਚ ਰਿਪਬਲਿਕਨ ਪਾਰਟੀ ਤੋਂ ਬਾਅਦ ਬਹੁਜਨ ਸਮਾਜ ਪਾਰਟੀ ਆਈ। ਉਹ ਜਿਹੜੀ ਗੱਲ ਨੂੰ ਸਮਝਾਉਣ ਵਿੱਚ ਅਸੀਂ ਬਹੁਤ ਕਾਮਯਾਬ ਵੀ ਹੋਏ ਹਾਂ।
ਮੇਰਾ ਲਾਸਟ ਕੁਐਸਚਨ ਇਹੀ ਆ, ਕਿਉਂਕਿ ਬਹੁਤ ਵੱਡੇ ਇੱਥੇ ਅੰਦਰ ਹਜ਼ਾਰਾਂ ਦੇ ਕਰੀਬ ਇਕੱਠ ਹੈਗਾ, ਗਲਤੀ ਹੁੰਦੀ ਕਿੱਥੇ ਆ ਫਿਰ?
ਮੈਂ ਤੁਹਾਨੂੰ ਦੱਸਿਆ ਕਿ ਪੂੰਜੀਵਾਦੀ ਵਿਵਸਥਾ ਜਿਹੜੀ ਹੈ, ਜਿਹੜੀ ਸਰਮਾਏਦਾਰੀ ਵਿਵਸਥਾ ਹੈ, ਉਹ ਸਾਡੇ ਗਰੀਬ ਅਨਪੜ੍ਹ ਲੋਕਾਂ ਨੂੰ ਉਹ ਧੋਖੇ ਵਿੱਚ ਵਰਗਲਾ ਲੈਂਦੀ ਹੈ। ਅਦਰਵਾਈਜ਼ ਕੋਈ ਸਾਡੇ ਵਿੱਚ ਇਦਾਂ ਦੀ ਕਮੀ ਨਹੀਂ। ਸਾਡਾ ਹਰ ਵਰਕਰ ਜਿਹੜਾ ਉਹ ਸਿੰਸੀਅਰ ਹੈ। ਇਦਾਂ ਦੀ ਮੌਸਮ ਦੇ ਵਿੱਚ ਅੱਜ ਰੈਲੀ ਦਾ ਕਾਮਯਾਬ ਹੋਣਾ ਫਗਵਾੜੇ ਅੰਦਰ ਇਹ ਸਾਬਤ ਕਰਦਾ ਹੈ ਕਿ ਅਸੀਂ ਚਿੰਤਤ ਤਾਂ ਹੈ, ਪਰ ਜਿਹੜੀ ਗਰੀਬੀ, ਬੇਰੁਜ਼ਗਾਰੀ, ਜਿਹੜੀ ਸਾਡੇ ਲੋਕਾਂ ਨੂੰ ਮਤਲਬ ਸ਼ਰਾਬ, ਹੋਰ ਨਸ਼ੇ ਵੰਡ ਕੇ, ਮਤਲਬ ਉਹ ਲੋਕ ਜਿਹੜੇ ਆ ਸਾਡਾ ਫਾਇਦਾ ਲੈ ਜਾਂਦੇ ਆ।
ਤਿੰਨ ਵੱਡੇ ਮਕਸਦਾਂ ਨੂੰ ਲੈ ਕੇ ਪੰਜਾਬ ਸੰਭਾਲੋ ਰੈਲੀ ਦਾ ਆਯੋਜਨ ਕੀਤਾ ਗਿਆ। ਪਹਿਲਾ, ਬਾਊ ਕਾਂਸ਼ੀ ਰਾਮ ਦੇ ਜਨਮ ਦਿਨ ਨੂੰ ਮਨਾਉਂਦਿਆਂ ਹੋਇਆਂ ਪੂਰੇ ਪੰਜਾਬ ਦੇ ਵਰਕਰਾਂ ਨੂੰ ਲਾਮਬੰਦ ਕਰਨ ਦਾ ਯਤਨ ਕੀਤਾ ਗਿਆ। ਦੂਜੀ ਖਾਸ ਗੱਲ ਇਸ ਵਿੱਚ ਰਹੀ ਕਿ ਅਵਤਾਰ ਸਿੰਘ ਕਰੀਮਪੁਰੀ ਸੂਬਾ ਪ੍ਰਧਾਨ ਨੇ ਆਪਣੇ ਭਾਸ਼ਣ ਦੇ ਵਿੱਚ ਜਿੱਥੇ ਨਸ਼ੇ ਵਰਗੇ ਅਹਿਮ ਮੁੱਦੇ ਨੂੰ ਇਸ ਰੈਲੀ ਦਾ ਮੇਨ ਮਕਸਦ ਦੱਸਿਆ, ਉੱਥੇ ਨਾਲ ਹੀ 15 ਮਾਰਚ ਤੋਂ ਨਸ਼ਾ ਮੁਕਤ ਸਮਾਜ ਲਈ ਪੂਰੇ ਪੰਜਾਬ ਦੇ ਵਿੱਚ ਉਹਨਾਂ ਵਰਕਰਾਂ ਨੂੰ ਸੱਦਾ ਦਿੱਤਾ ਕਿ ਇਸ ਜਿਹਾਦ ਨੂੰ, ਇਸ ਕੋਹੜ ਨੂੰ ਮੁਕਾਉਣ ਦੇ ਲਈ ਅੱਗੇ ਆਉਣ। ਤੇ ਤੀਜਾ, ਕਿਤੇ ਨਾ ਕਿਤੇ 2027 ਦਾ ਰਾਜਨੀਤਿਕ ਨਿਸ਼ਾਨਾ ਵੀ ਇਸ ਪੰਜਾਬ ਸੰਭਾਲੋ ਰੈਲੀ ਵਿੱਚ ਜ਼ਰੂਰ ਝਲਕਦਾ ਸੀ। ਹਾਲਾਂ ਖਾਸ ਗੱਲ ਰਹੀ ਕਿ ਜਿੱਥੇ ਇਸ ਰੈਲੀ ਦਾ ਸਫਲ ਆਯੋਜਨ ਰਿਹਾ, ਉੱਥੇ ਨਾਲ ਹੀ ਰੈਲੀ ਸਥਾਨ ਤੋਂ ਬਿਲਕੁਲ ਬਾਹਰ ਪੁਸਤਕਾਂ ਅਤੇ ਅਲੱਗ-ਅਲੱਗ ਤਸਵੀਰਾਂ ਦੀ ਪ੍ਰਦਰਸ਼ਨੀ ਨੇ ਇਸ ਨੂੰ ਹੋਰ ਵੀ ਮੁੱਲਵਾਨ ਬਣਾ ਦਿੱਤਾ। ਇਸ ਪ੍ਰਦਰਸ਼ਨੀ ਦੇ ਵਿੱਚ ਜਿੱਥੇ ਅਲੱਗ-ਅਲੱਗ ਵਿਚਾਰਧਾਰਾ ਨਾਲ ਸੰਬੰਧਿਤ ਪੁਸਤਕਾਂ ਸਨ, ਉੱਥੇ ਡਾਕਟਰ ਭੀਮ ਰਾਓ ਅੰਬੇਦਕਰ ਅਤੇ ਦਲਿਤ ਮੂਵਮੈਂਟ ਦੇ ਨਾਲ ਜੁੜੀਆਂ ਹੋਈਆਂ ਪੁਸਤਕਾਂ ਦਾ ਵੀ ਲੋਕਾਂ ਨੇ ਆਨੰਦ ਮਾਣਿਆ ਤੇ ਉਸ ਦੀ ਪਰਚੇਜ਼ਿੰਗ ਵੀ ਕੀਤੀ। ਇਸ ਨੂੰ ਲੈ ਕੇ ਵੀ ਜਿੱਥੇ ਇਹ ਰੈਲੀ ਇੱਕ ਵਿਸ਼ੇਸ਼ ਮਹੱਤਤਾ ਰੱਖਦੀ ਹੈ, ਉੱਥੇ ਨਾਲ ਹੀ ਉਸ ਵੇਲੇ ਜਦੋਂ ਪੰਜਾਬ ਦੇ ਵਿੱਚ ਰਾਜਨੀਤਿਕ ਮਾਹੌਲ ਇਸ ਵੇਲੇ ਬੇਹੱਦ ਠੰਡਾ ਹੈ, ਉਸ ਵੇਲੇ ਬਹੁਜਨ ਸਮਾਜ ਪਾਰਟੀਆਂ ਨੇ ਇੱਕ ਤਕੜਾ ਪੰਚ ਮਾਰਿਆ ਹੈ ਫਗਵਾੜੇ ਤੋਂ ਅਤੇ 2027 ਦਾ ਆਪਣਾ ਨਿਸ਼ਾਨਾ ਲੈਣ ਦੇ ਲਈ ਇੱਕ ਪਲੇਠਾ ਕਦਮ ਵੀ ਵਧਾ ਰਿਹਾ ਹੈ। ਆਪਣੇ ਭਾਸ਼ਣ ਵਿੱਚ ਵੀ ਅਵਤਾਰ ਸਿੰਘ ਕਰੀਮਪੁਰੀ ਨੇ ਕਿਹਾ ਹੈ ਕਿ ਹੁਣ ਯੋਧੇ 2027 ਦੇ ਲਈ ਚੋਣ ਮੈਦਾਨ ਵਿੱਚ ਆ ਗਏ ਨੇ। ਆਉਣ ਵਾਲੇ ਸਮੇਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਇਸ ਰੈਲੀ ਨੂੰ ਲੈ ਕੇ ਕਿਸ ਤਰ੍ਹਾਂ ਦਾ ਨਵਾਂ ਕਦਮ ਚੁੱਕਦੀ ਹੈ, ਉਹ ਤਾਂ ਭਵਿੱਖ ਤੈਅ ਕਰੇਗਾ, ਪਰ ਹਾਲ ਦੀ ਘੜੀ ਪੰਜਾਬ ਦੇ ਵਿੱਚ ਰਾਜਸੀ ਮਾਹੌਲ ਇੱਕ ਵਾਰ ਫਿਰ ਗਰਮਾ ਗਿਆ ਹੈ। The Phagwara Headline Live ਲਈ ਜਗਜੀਤ ਚਾਨਾ ਦੀ ਰਿਪੋਰਟ।